ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਹਮਾਰਾ। ਧਿਆਨ ਨਾਲ ਸੁਣੋ ਸਾਰੇ। ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਰਾਏ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਜਦੋਂ ਬਾਣੀ ਦਾ ਕੀਰਤਨ ਹੋਵੇ, ਬਾਣੀ ਦਾ ਪਾਠ ਹੋਵੇ, ਬਾਣੀ ਦੀ ਕਥਾ ਹੋਵੇ, ਜਿਹੜਾ ਬੰਦਾ ਉਦੋਂ ਗੱਲਾਂ ਕਰਦਾ, ਉਹ ਬਾਣੀ ਦਾ ਨਿਰਾਦਰ ਕਰ ਰਿਹਾ। ਬਾਣੀ ਦੀ ਬੇਅਦਬੀ ਉਹ ਨਹੀਂ ਜਿਹੜੀ ਤੁਸੀਂ ਸੁਣਦੇ ਹੋ, ਬਾਣੀ ਦੀ ਬੇਅਦਬੀ ਉਹ ਵੀ ਹੈ ਤੁਹਾਨੂੰ ਕੀਰਤਨ ਸੁਣਨ ਨੂੰ ਮਿਲ ਰਿਹਾ, ਤੁਸੀਂ ਕੀਰਤਨ ਦਰਬਾਰ 'ਚ ਬੈਠੇ ਹੋ, ਸੰਗਤ ਕੋਈ ਹੋਰ ਹੋਏਗੀ, ਹਾਲਾਤ ਇੱਕੋ ਜਿਹੇ ਹੋਣਗੇ। ਆਖੋ ਸਤਨਾਮ। ਅੱਜ ਅਸੀਂ ਕਿਸੇ ਨੂੰ ਰੋਂਦੇ ਆ, ਧਿਆਨ ਰੱਖਣਾ ਚਾਹੀਦਾ। ਅਸੀਂ ਜ਼ਿਆਦਾਤਰ ਮੈਨੂੰ ਲੱਗਦਾ ਟੀਚਰਸ ਹੋਣਗੇ, I hope, ਤੇ ਟੀਚਰ ਦੇ ਕਲਾਸ ਵਿੱਚ ਜਦੋਂ ਰੌਲਾ ਪੈਂਦਾ ਕਲਾਸ ਨੂੰ,
ਬਿਨ ਨਾਵੇ ਜਗ ਕਮਲਾ ਫਿਰੇ, ਬਿਨ ਨਾਵੇ ਜਗ ਕਮਲਾ ਫਿਰੇ, ਬਿਨ ਨਾਵੇ ਜਗ ਕਮਲਾ ਫਿਰੈ।
ਮਮਤਾ ਮੋਹਣੀ।
ਹਾਂ, ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾ ਜਗ ਖਾਇਆ।
ਜਿਨ ਬਿਨ ਦੰਤਾ ਜਗ ਖਾਇਆ।
ਜਿਨ ਬਿਨ ਦੰਤਾ ਜਗ ਖਾਇਆ, ਮਨ ਮੁਖ ਖਾਦੇ ਗੁਰਮੁਖ ਉਬਰੇ।
ਮਨ ਮੁਖ ਖਾਦੇ ਗੁਰਮੁਖ ਉਬਰੇ।
ਹਾਂ, ਮਨ ਮੁਖ ਖਾਦੇ ਗੁਰਮੁਖ ਉਬਰੇ, ਜਿਨ ਬਿਨ ਨਾਵੇ ਜਗ ਕਮਲਾ ਫਿਰੈ, ਬਿਨ ਨਾਵੇ ਜਗ ਕਮਲਾ ਫਿਰੈ, ਬਿਨ ਨਾਵੇ ਜਗ ਕਮਲਾ ਫਿਰੈ। ਤੰਤਾ ਕਰਤਿਆਂ ਨਿਫਲ ਜਨਮ ਗਵਾਇਆ।
ਕਰਤਿਆਂ ਨਿਫਲ ਜਨਮ ਗਵਾਇਆ।
ਸੁਖ ਦਾਤਾ ਮਨ ਨਾ ਵਸਾਇਆ।
ਸੁਖ ਦਾਤਾ ਮਨ ਨਾ ਵਸਾਇਆ।
ਸੁਖ ਦਾਤਾ ਮਨ ਨਾ ਵਸਾਇਆ, ਨਾਨਕ ਨਾਮ ਤਿਨਾ ਕੋ ਮਿਲਿਆ।
ਨਾਨਕ ਨਾਮ ਤਿਨਾ ਕੋ ਮਿਲਿਆ।
ਹਾਂ, ਨਾਨਕ ਨਾਮ ਤਿਨਾ ਕੋ ਮਿਲਿਆ, ਜਿਨ ਕੋ ਤੁਰ ਲਿਖ ਆਇਆ।
ਜਿਨ ਕੋ ਤੁਰ ਲਿਖ
ਜਗ ਕਮਲਾ ਫਿਰੈ ਬਿਨ ਨਾਵੇ, ਜਗ ਕਮਲਾ ਫਿਰੈ ਬਿਨ ਨਾਵੇ, ਜਗ ਕਮਲਾ ਫਿਰੈ ਬਿਨ ਨਾਵੇ, ਜਗ ਕਮਲਾ ਫਿਰੈ, ਜਗ ਕਮਲਾ ਫਿਰੈ, ਜਗ ਕਮਲਾ ਫਿਰੈ। ਵਾਹਿਗੁਰੂ। ਸਿਮਰਨ ਭਜਨ ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ।
ਗਾਉਣਾ ਵਜਾਉਣਾ ਸਿੱਖਣਾ, ਭਜਨ ਭੇਟਾਂ, ਹੋਰ ਹਰ ਤਰ੍ਹਾਂ ਦਾ ਸੰਗੀਤ ਅਸੀਂ ਉੱਥੇ ਸਿਖਾਉਂਦੇ ਹਾਂ। ਹਫ਼ਤੇ ਵਿੱਚ ਤਿੰਨ ਦਿਨ ਕਲਾਸ ਹੁੰਦੀ ਹੈ, ਐਤਵਾਰ, ਬੁੱਧਵਾਰ, ਸ਼ੁੱਕਰਵਾਰ ਸ਼ਾਮ ਨੂੰ ਚਾਰ ਵਜੇ। ਸੋ ਕੋਈ ਵੀ ਸਿੱਖਣ ਦਾ ਚਾਹਵਾਨ ਹੋਵੇ ਤਾਂ ਉੱਥੇ ਇਹਨਾਂ ਤਿੰਨਾਂ ਵਿੱਚ ਤਿੰਨਾਂ ਦਿਨਾਂ ਵਿੱਚ ਜਾ ਕੇ ਸੰਪਰਕ ਕਰ ਸਕਦਾ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ। ਆਓ ਇੱਕ ਛੋਟਾ ਜਿਹਾ ਸ਼ਬਦ ਪੜ੍ਹ ਕੇ।
ਜੀ ਰਾਣ ਜਾਏ ਸੁੱਤੇ ਜੀ ਰਾਣ, ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ, ਜਾਏ ਸੁੱਤੇ ਜੀ ਰਾਣ, ਜਾਏ ਸੁੱਤੇ ਜੀ ਰਾਣ, ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ। ਅੰਪੀ ਪੰਜਾਂ ਡੁਮਣੀ ਰੋਵਾ ਝੀਣੀ ਬਾਣ, ਰੋਵਾਂ ਝੀਣੀ ਬਾਣ, ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ।
ਦਾ ਧੰਨਵਾਦ। ਆਨੰਦ ਸਾਹਿਬ ਦੀਆਂ ਛੇ ਪੌੜੀਆਂ ਜਿਨ੍ਹਾਂ ਨੂੰ ਚੇਤੇ ਹਨ ਭਾਈ, ਨਾਲ ਨਾਲ ਗਾਇਨ।
ਪ੍ਰਸਾਦ ਆਨੰਦ ਪਿਆ ਮੇਰੀ ਮਾਏ, ਮੇਰੀ ਮਾਏ, ਆਨੰਦ ਪਿਆ ਮੇਰੀ ਮਾਏ, ਮੇਰੀ ਮਾਏ, ਆਨੰਦ ਪਿਆ ਮੇਰੀ ਮਾਏ, ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰੂ ਮੈਂ ਪਾਇਆ, ਸਤਿਗੁਰੂ ਮੈਂ ਪਾਇਆ, ਆਨੰਦ ਪਿਆ ਮੇਰੀ ਮਾਏ, ਮੇਰੀ ਮਾਏ, ਆਨੰਦ ਪਿਆ ਮੇਰੀ ਮਾਏ, ਮੇਰੀ ਮਾਏ, ਸਤਿਗੁਰ ਤਾਂ।
ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਏ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨਾਉ ਨਿਤ ਆਵੈ ਧਾਏ। ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਜਿਸ ਕੇ ਜੀ ਪ੍ਰਾਨ ਹੈ ਕੋ ਸਹਿ ਮਨੋ ਵਿਸਾਰੀਆ। ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਸੱਚੀ ਦਰਗਾਹ ਜਾਏ, ਸੱਚਾ ਪਿੜ ਮੱਲਿਆ। ਸਵਰਗਵਾਸੀ ਸਤਿਕਾਰਯੋਗ ਮਾਤਾ ਹਰਦਿਆਲ ਕੌਰ ਜੀ ਨੂੰ ਜਿੰਨਾ ਦਰੋਂ ਕਰੋਂ ਸਮਾਂ ਮਿਲਿਆ ਸੀ, ਸਾਸਾਂ ਦੀ ਕੁੰਜੀ ਮਿਲੀ, ਨਲ ਘਾਲੇ ਸਭ ਦੇ ਸਾਸ ਨਾ ਵਧਣ ਘਟਣ ਫਿਰ ਸਾਰ। ਸਮੇਂ ਤੇ ਸਾਸਾਂ ਨੂੰ ਪੂਰਾ ਕਰਦੇ ਹੋਏ ਆਪਣੇ ਜੀਵਨ ਦੀ ਬਾਜੀ ਨੂੰ ਜਿੱਤ ਕੇ ਸੰਸਾਰ ਤੋਂ ਲੋਕ ਤੋਂ ਪਰਲੋਕ ਚਲੇ ਗਏ। ਮਾਤਾ ਜੀ ਦੀ ਸ਼ਾਂਤੀ ਭਲੇ ਵਾਸਤੇ ਪਰਿਵਾਰ ਨੇ ਬੇਅੰਤ ਗੁਰਬਾਣੀ ਦੇ ਭਜਨ ਪਾਠ ਕਰਾਏ, ਬੇਅੰਤ ਕੀਰਤਨ ਦੀ ਸੇਵਾ ਹੋਈ। ਕੀਰਤਨ ਸੇਵਾ ਕਰਦਿਆਂ, ਭਜਨ ਪਾਠ ਕਰਦਿਆਂ, ਬੇਅੰਤ ਹਾਜ਼ਰੀ ਭਰਦਿਆਂ
ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਸਾਡੇ ਸਤਿਕਾਰਯੋਗ ਮਾਤਾ ਜੀ ਹਰਦਿਆਲ ਕੌਰ ਜੀ ਦੀ।
ਵਾਹਿਗੁਰੂ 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 ਵਾਹਿਗੁਰੂ।